ਕਿ ਤੁਸੀਂ ਜਾਣਦੇ ਹੋ ਕਿ ਕੱਲ੍ਹ 7 ਮਈ 2025 ਨੂੰ ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਮਾਨਯੋਗ ਮਿਨਿਸਟਰੀ ਆਫ ਹੋਮ ਅਫੇਅਰਸ, ਪੰਜਾਬ ਸਰਕਾਰ ਦੀ ਹਦਾਇਤਾਂ ਅਨੁਸਾਰ ਅਸੀਂ ਮੌਕ ਡਰਿਲਸ ਦਾ ਆਯੋਜਨ ਕਰਾਇਆ ਸੀ। ਇਸੀ ਕਤਾਰ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਸਾਡਾ ਤਾਲਮੇਲ ਲਗਾਤਾਰ ਇੰਡੀਅਨ ਏਅਰ ਫੋਰਸ ਅਤੇ ਆਰਮੀ ਨਾਲ ਵੀ ਬਣਿਆ ਹੋਇਆ ਹੈ। ਸਾਡੀ ਟੀਮਸ ਐਕਟੀਵੇਟਿਡ ਹੈਗੀਆਂ ਨੇ ਔਰ ਸਥਿਤੀ ਸਾਰੀ ਪੂਰੀ ਸਾਮਾਨਯ ਹੈ, ਲੇਕਿਨ ਫਿਰ ਵੀ ਜਨਰਲ ਪ੍ਰੀਪੇਅਰਡਨੈਸ ਦੀ ਕਾਰਵਾਈ ਸਾਡੇ ਵੱਲੋਂ ਕੀਤੀ ਜਾ ਰਹੀ ਹੈ। ਮੈਂ ਤੁਹਾਡੇ ਨਾਲ ਇਹ ਵੀ ਖਾਸ ਜਾਣਕਾਰੀ ਸਾਂਝੀ ਕਰਨਾ ਚਾਹੁੰਦੀ ਹਾਂ ਔਰ ਸਾਰੇ ਹੁਸ਼ਿਆਰਪੁਰ ਨਿਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੁੰਦੀ ਹਾਂ ਕਿ ਕਿਤੇ ਵੀ ਕੋਈ ਅਣਪਛਾਤੀ ਵਸਤੂ ਜੇ ਕਿਸੇ ਵੀ ਪਿੰਡ 'ਚ, ਸ਼ਹਿਰ 'ਚ, ਮੁਹੱਲੇ 'ਚ ਮਿਲਦੀ ਹੈ, ਕਿਤੇ ਵੀ ਇਹ ਇਸ ਤਰ੍ਹਾਂ ਦੀ ਕੋਈ ਵੀ ਵਸਤੂ ਪਾਈ ਜਾਂਦੀ ਹੈ, ਤਾਂ ਉਹਦੇ ਨੇੜੇ ਨਾ ਜਾਇਆ ਜਾਵੇ, ਉਹਨੂੰ ਕਿਸੇ ਤਰ੍ਹਾਂ ਦੇ ਨਾਲ ਵੀ ਛੇੜਨ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਉਹਦੀ ਸਿਰਫ ਰਿਪੋਰਟਿੰਗ ਆਪਣੇ ਨੇੜੇ ਦੇ ਥਾਣੇ ਵਿੱਚ ਜਾਂ ਸਿਵਲ ਪ੍ਰਸ਼ਾਸਨ ਨੂੰ ਕੀਤੀ ਜਾਵੇ, ਤਾਂ ਕਿ ਸੇਫਲੀ ਉਸ ਵਸਤੂ ਨੂੰ ਫੋਰੈਂਸਿਕਲੀ ਐਗਜ਼ਾਮਿਨ ਕਰਾ ਕੇ ਆਰਮੀ ਜਾਂ ਇੰਡੀਅਨ ਏਅਰ ਫੋਰਸ ਤੱਕ ਰਿਕਵਰੀ ਲਈ ਪਹੁੰਚਾਇਆ ਜਾ ਸਕੇ। ਮੇਰੀ ਫੇਰ ਸਾਰਿਆਂ ਨੂੰ ਬੇਨਤੀ ਹੈ ਕਿ ਜੇ ਕੋਈ ਵੀ ਅਣਪਛਾਤੀ ਵਸਤੂ ਕਿਸੇ ਪਿੰਡ, ਸ਼ਹਿਰ, ਮੁਹੱਲੇ ਦੇ ਵਿੱਚ ਮਿਲਦੀ ਹੈ, ਉਹਦੇ ਨੇੜੇ ਨਾ ਜਾਇਆ ਜਾਵੇ, ਉਹਨੂੰ ਕਿਸੇ ਤਰ੍ਹਾਂ ਵੀ ਛੇੜਨ ਦੀ ਪ੍ਰਕਿਰਿਆ ਜਾਂ ਕੋਸ਼ਿਸ਼ ਨਾ ਕੀਤੀ ਜਾਵੇ। ਮੈਂ ਇਸ ਦੇ ਨਾਲ ਹੀ ਸਾਰਿਆਂ ਨੂੰ ਇਹ ਵੀ ਵਿਸ਼ਵਾਸ ਦਿਵਾਉਣਾ ਚਾਹੁੰਦੀ ਹਾਂ ਕਿ ਸਾਰੀ ਸਿਚੁਏਸ਼ਨ ਅੰਡਰ ਕੰਟਰੋਲ ਹੈ। ਅਸੀਂ ਲਗਾਤਾਰ ਆਪਣਾ ਤਾਲਮੇਲ ਬਣਾ ਕੇ ਰੱਖਿਆ ਹੋਇਆ ਹੈ ਔਰ ਕੋਈ ਪੈਨਿਕ ਵਾਲੀ ਸਥਿਤੀ ਕੋਈ ਨਾ ਹੈ, ਨਾ ਆਪਾਂ ਨੂੰ ਬਣਾਉਣੀ ਚਾਹੀਦੀ ਹੈ। ਤਾਂ ਕਰਕੇ ਕਿਸੇ ਤਰ੍ਹਾਂ ਦੀ ਅਫਵਾਹਾਂ ਦੇ ਵਿੱਚ ਨਾ ਆਪ ਪੈਣਾ ਚਾਹੀਦਾ, ਨਾ ਹੀ ਫੈਲਾਉਣਾ ਚਾਹੀਦਾ। ਇਹ ਕਾਨੂੰਨੀ ਅਪਰਾਧ ਹੈ, ਇਹਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇ। ਧੰਨਵਾਦ।